ਤੁਸੀਂ ਹਰ ਇੱਕ ਚੀਜ਼ ਤੋਂ ਬਿਨਾਂ ਜਿਉਂਦੇ ਰਹਿ ਸਕਦੇ ਹੋ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਤੁਹਾਡੇ ਲਈ ਖਾਣਾ ਤੇ ਪਾਣੀ ਹੈ ਕਿ ਜਿਹੜੀ ਚੀਜ਼ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਉਹਨੂੰ ਪੈਦਾ ਕਰਨ ਵਾਲਾ ਸਭ ਤੋਂ ਗਰੀਬ ਕਿਉਂ ਹੈ ਉਹ ਜ਼ਿਆਦਾ ਜਿਹੜਾ ਗਰੀਬ ਹੈ ਉਹ ਕਿਸਾਨ ਹੈ ਸਭ ਤੋਂ ਜ਼ਿਆਦਾ ਖੁਦਕੁਸ਼ੀਆਂ ਸਾਡੇ ਮੁਲਕ ਦੇ ਵਿੱਚ ਕਿਸਾਨ ਕਰਦਾ ਇੱਕ ਗੱਲ ਹੋਰ ਵੀ ਹੈ ਕਿ ਕਿਸਾਨ ਤਾਂ ਗਰੀਬ ਹੈ ਪਰ ਜਿਹੜੇ ਜਿੰਨੇ ਵੀ ਕਾਰਪੋਰੇਟ ਇਹ ਹੈਗੇ ਨੇ ਇਹ ਸਾਰੇ ਦੌੜਦੇ ਨੇ ਕਿਸਾਨਾਂ ਦੀ ਜ਼ਮੀਨ ਵੱਲੋਂ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਦੀ ਜ਼ਮੀਨ ਇਹ ਸਾਡੇ ਇਹ ਜਿਹੜਾ ਕੋਡ ਆ ਜਾਵੇ ਤੇ ਜੇਕਰ ਇੰਨਾ ਹੀ ਇਹ ਘਾਟੇ ਦਾ ਸੌਦਾ ਜਿਹੜਾ ਕੀਤੀ ਬੜੀ ਹੈ ਤੇ ਜਿੰਨੇ ਵੱਡੇ ਵੱਡੇ ਬਿਜ਼ਨਸ ਆਦਾਰੇ ਨੇ ਉਹ ਕਿਉਂ ਇਧਰਲੇ ਪਾਸੇ ਨੂੰ ਮੂੰਹ ਕਰ ਰਹੇ ਨੇ ਸੌਦੇ ਦਾ ਮਾਲਕ ਹੁੰਦਾ ਉਹ ਆ ਕੇ ਕਹਿੰਦਾ ਓਏ ਤੈਨੂੰ ਕਿਹਾ ਸੀ ਕਿ ਮੈਂ ਆ ਕੰਮ ਕੀਤਾ ਨਹੀਂ ਤੇ ਮੈਂ ਤੈਨੂੰ ਦੱਸ ਕੇ ਗਿਆ ਸੀ ਕਿ ਕਰਮਾਂ ਤਾਂ ਕੀਤਾ ਨਹੀਂ ਕਿਉਂਕਿ ਉਹਦੇ ਹੰਦਰ ਅਸੀਂ ਕੰਮ ਕਰਦੇ ਹੁੰਨੇ ਅਸੀਂ ਕਦੀ ਇਦਾਂ ਦਾ ਨਿਜਾਮ ਦੇਖਿਆ ਨਹੀਂ ਹੁੰਦਾ ਪਹਿਲਾਂ ਤੇ ਸਾਨੂੰ ਬੜਾ ਆਰਡ ਲੱਗਦਾ ਕਿਉਂ ਕਿ ਅਸੀਂ ਪਿੰਡ 'ਚ ਜਦੋਂ ਖੇਤੀਬਾੜੀ ਕਰਦੇ ਹਾਂ ਤੇ ਅਸੀਂ ਆਪਣੀ ਮਰਜ਼ੀ ਦੇ ਮਾਲਕ ਆਪ ਹੁੰਦੇ ਆ ਦੋ ਖਤਿਆਂ ਵਾਲੇ ਦਾ ਵੀ ਬਰਾਬਰ ਦਾ ਹੀ ਰੋਬ ਆ ਜਿੰਨਾ 20 ਖਤਿਆਂ ਵਾਲੇ ਦਾ ਰੋਬ ਆ ਅਗਲਾ ਕਹਿੰਦਾ ਬਾਈ ਖੱਤੇ ਤੇਰੇ ਕੋਲ ਜਿਆਦੇ ਹੋਣਗੇ ਪਰ ਕੰਮ ਮੈਂ ਵੀ ਆਪਣਾ ਹੀ ਕਰਦਾ ਤੇ ਮੇਰੇ ਨਾਲ ਉੱਚਾ ਨਹੀਂ ਬੋਲਣਾ ਇਹ ਸਰਕਾਰਾਂ ਦੇ ਲਈ ਕਿ ਈਜ਼ੀ ਏ ਹੁੰਦਾ ਕਿ ਇੱਕ ਤਾਂ ਜਿੱਦਾਂ ਹੋਣਾ ਆ ਅ ਜਦੋਂ ਇਹਨਾਂ ਨੇ ਸੜਕਾਂ ਸੁਰਕਾਂ ਦੇ ਲਈ ਜ਼ਮੀਨ ਲੈਣੀ ਹੁੰਦੀ ਆ ਆ ਜਿਹੜਾ ਭਾਰਤ ਮਾਲਾ ਪ੍ਰੋਜੈਕਟ ਚੱਲ ਰਿਹਾ ਵੀ ਜੇਕਰ ਹੁਣ ਸਪੋਜ਼ ਕਰੋ ਕਿਸੇ ਵੱਡੇ ਵਪਾਰੀ ਦੇ ਕੋਲ ਸਾਰੀ ਜ਼ਮੀਨ ਆ ਤਾਂ ਉਹਨਾਂ ਨੂੰ ਕੋ ਗੀ ਮਾਰਨੀ ਬਹੁਤ ਸੋਕੀ ਆ ਇੱਕ ਜਣੇ ਨੇ ਮਾਰ ਕੇ ਸਾਰੀ ਉਹਨਾਂ ਨੂੰ ਦੇ ਦੇਣੀ ਆ ਉਹ ਜਿਹੜੀਆਂ ਫਿਰ ਇਦਾਂ ਦੀਆਂ ਕੌਮਾਂ ਹੁੰਦੀਆਂ ਉਹ ਫਿਰ ਜਿਹੜੀਆਂ ਸਰਕਾਰਾਂ ਨੂੰ ਹਰ ਇੱਕ ਗੱਲ ਤੇ ਅਕਾਊਂਟੇਬਲ ਵੀ ਕਰਦੀਆਂ ਉਹ ਫਿਰ ਅਗਲੇ ਚਾਹੇ ਹੁਣ ਜਿੱਦਾਂ ਆਪਾਂ ਦੇਖਿਆ ਨਾ ਪ੍ਰਧਾਨ ਮੰਤਰੀ ਮੋਦੀ ਦੇ ਖਿਲਾਫ ਪੂਰੀ ਭਾਰਤ ਦੇ ਵਿੱਚੋਂ ਕੋਈ ਨਹੀਂ ਬੋਲਿਆ ਤੇ ਉਹਨੇ ਕਿਸਾਨਾਂ ਦੇ ਖਿਲਾਫ ਜਿਹੜਾ ਬਿੱਲ ਲੈ ਕੇ ਆਂਦੇ ਤੇ ਖੇਤੀਬਾੜੀ ਆਧਾਰਿਤ ਸੂਬਾ ਪੰਜਾਬ ਤੇ ਹਰਿਆਣਾ ਦੋਨੇ ਉੱਠ ਖੜੇ ਹੋਏ ਤੇ ਵਾਪਸ ਲੈਣੇ ਪੈ ਗਏ ਜਿਹੜਾ ਮੋਦੀ ਇਸ ਗੱਲ ਦੇ ਲਈ ਮਸ਼ਹੂਰ ਆ ਇਹ ਉਹ ਕਦੀ ਵੀ ਚੁੱਕਿਆ ਕਦਮ ਕਦੇ ਵਾਪਸ ਨਹੀਂ ਲੈਂਦਾ ਉਸ ਕਦਮ ਨੂੰ ਵਾਪਸ ਕਰਵਾਤਾ ਸਾਡੇ ਲੋਕਾਂ ਦੇਖੋ ਸਤਿ ਸ਼੍ਰੀ ਅਕਾਲ ਮੈਂ ਹਰ ਦੇਵਿੰਦਰ ਸਿੰਘ ਦੋਸਤੋ ਸਭ ਤੋਂ ਪਹਿਲਾਂ ਬਹੁਤ ਹੀ ਅਫਸੋਸਨਾਕ ਤੇ ਮੰਦਭਾਗੀ ਘਟਨਾ ਵਾਪਰੀ ਆ ਮੋਹਾਲੀ ਦੇ ਵਿੱਚ ਉਹ ਦੁਆਗੋਆਂ ਕਿਉਂਕਿ ਇਸ ਸਮੇਂ ਤੱਕ ਕੋਈ ਜ਼ਿਆਦਾ ਡੀਟੇਲਸ ਉਹਦੀਆਂ ਸਾਹਮਣੇ ਨਹੀਂ ਹੈਗੀਆਂ ਸੋ ਦੁਆਗੋਆਂ ਕਿ ਸਾਰੇ ਜਾਣੇ ਠੀਕ ਠਾਕ ਹੋਣ ਅੱਪਾ ਅੱਜ ਗੱਲ ਕਰਨੀ ਹੈ ਦੋਸਤੋ ਕਿਸਾਨ ਅੰਦੋਲਨ ਦੇ ਉੱਤੇ ਜਾਂ ਜਿੰਨੇ ਵੀ ਇਹ ਸਾਰੀਆਂ ਕਿਸਾਨੀ ਦੇ ਨਾਲ ਸੰਬੰਧਿਤ ਮਸਲੇ ਚੱਲ ਰਹੇ ਨੇ ਉਹਦੇ ਉੱਤੇ ਆਪਾਂ ਗੱਲ ਕਰਨੀ ਆ ਕਿ ਸਾਨੂੰ ਲਗਾਤਾਰ ਇੱਕ ਚੀਜ਼ ਵੇਖਣ ਨੂੰ ਮਿਲਦੀ ਆ ਕਿ ਆਪਾਂ ਦੇਖੋ ਇਹ ਬਹੁਤ ਹੀ ਜਿਹੜੀ ਆ ਬੇਸਿਕ ਜੀ ਗੱਲ ਹੈ ਕਿ ਜੇਸ ਚੀਜ਼ ਜਿਹੜੀ ਤੁਹਾਡੀ ਜ਼ਿੰਦਗੀ ਦੇ ਲਈ ਸਭ ਤੋਂ ਜ਼ਰੂਰੀ ਚੀਜ਼ ਕੀ ਆ ਤੁਸੀਂ ਹਰ ਇੱਕ ਚੀਜ਼ ਤੋਂ ਬਿਨਾਂ ਜਿਉਂਦੇ ਰਹਿ ਸਕਦੇ ਹੋ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਤੁਹਾਡੇ ਲਈ ਖਾਣਾ ਤੇ ਪਾਣੀ ਹੈ ਜੇਕਰ ਤੁਸੀਂ ਖਾਓਗੇ ਨਹੀਂ ਜੇਕਰ ਤੁਸੀਂ ਪੀਓਗੇ ਨਹੀਂ ਤਾਂ ਤੁਸੀਂ ਜਿਉਂਦੇ ਨਹੀਂ ਰਹਿ ਸਕਦੇ ਕਿ ਜਿਹੜੀ ਚੀਜ਼ ਸਭ ਤੋਂ ਜ਼ਿਆਦਾ ਜ਼ਰੂਰੀ ਆ ਉਹਨੂੰ ਪੈਦਾ ਕਰਨ ਵਾਲਾ ਸਭ ਤੋਂ ਗਰੀਬ ਕਿਉਂ ਹੈ ਹੁਣ ਦੇਖੋ ਆਹਾ ਮੈਂ ਟੌਪ ਪਾਇਆ ਸਪੋਜ਼ ਕਰੋ ਇਹ ਇਹ ਜਿਹੜਾ ਕੰਪਨੀ ਦਾ ਮਾਲਕ ਹੈ ਇਹ ਬਹੁਤ ਜ਼ਿਆਦਾ ਅਮੀਰ ਹੈ ਹੁਣ ਸੋ ਇਹਦੇ ਤੋਂ ਤਾਂ ਬਿਨਾਂ ਵੀ ਮੇਰਾ ਕੰਮ ਚੱਲ ਸਕਦਾ ਮੈਂ ਕੋਈ ਹੋਰ ਵੀ ਪਾ ਸਕਦਾ ਇਸੇ ਤਰੀਕੇ ਨਾਲ ਤੁਸੀਂ ਸਾਰਿਆਂ ਨੇ ਬਕ ਬਕ ਚੀਜ਼ਾਂ ਪਾਈਆਂ ਨੇ ਕਿਸੇ ਨੇ ਕੁਝ ਪਾਇਆ ਕਿਸੇ ਨੇ ਕੁਝ ਪਾਇਆ ਪਰ ਇੱਕ ਗੱਲ ਸਾਡੇ ਸਾਰਿਆਂ ਦੇ ਵਿੱਚ ਕਾਮਨ ਹੈ ਕਿ ਅਸੀਂ ਰੋਟੀ ਸਾਰੇ ਖਾਂਦੇ ਆ ਅਸੀਂ ਜਿਹੜੇ ਇੱਥੇ ਯੂਕੇ ਦੇ ਵਿੱਚ ਬਸਣ ਵਾਲੇ ਗੋਰੀ ਨੇ ਕੋਈ ਬ੍ਰੈਡ ਖਾਂਦਾ ਕੋਈ ਚਿਪਸ ਖਾਂਦਾ ਜੂ ਵੀ ਆ ਉਹ ਬਣਾਉਂਦਾ ਉਹ ਖੇਤਾਂ ਦੇ ਵਿੱਚ ਹੀ ਉੱਕਦਾ ਤੇ ਫੇਰ ਵੀ ਸਭ ਤੋਂ ਜ਼ਿਆਦਾ ਜਿਹੜਾ ਗਰੀਬ ਆ ਉਹ ਕਿਸਾਨ ਐ ਸਭ ਤੋਂ ਜ਼ਿਆਦਾ ਖੁਦਕੁਸ਼ੀਆਂ ਸਾਡੇ ਮੁਲਕ ਦੇ ਵਿੱਚ ਕਿਸਾਨ ਕਰਦਾ ਇੱਕ ਗੱਲ ਹੋਰ ਵੀ ਐ ਕਿ ਕਿਸਾਨ ਤਾਂ ਗਰੀਬ ਐ ਪਰ ਜਿਹੜੇ ਜਿੰਨੇ ਵੀ ਕਾਰਪੋਰੇਟ ਇਹ ਹੈਗੇ ਨੇ ਇਹ ਸਾਰੇ ਦੌੜਦੇ ਨੇ ਕਿਸਾਨਾਂ ਦੀ ਜ਼ਮੀਨ ਵੱਲੋਂ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਦੀ ਜ਼ਮੀਨ ਇਹ ਸਾਡੇ ਇਹ ਜਿਹੜਾ ਕੋੜ ਆ ਜਾਵੇ ਤੇ ਜੇਕਰ ਇੰਨਾ ਹੀ ਇਹ ਕਾਟੇ ਦਾ ਸੌਦਾ ਜਿਹੜਾ ਖੇਤੀਬਾੜੀ ਹੈ ਤੇ ਜਿੰਨੇ ਵੱਡੇ ਵੱਡੇ ਬਿਜ਼ਨਸ ادارے ਨੇ ਉਹ ਕਿਉਂ ਇਧਰਲੇ ਪਾਸੇ ਨੂੰ ਮੂੰਹ ਕਰ ਰਹੇ ਨੇ ਸੋ ਇਹਦੇ ਤੇ ਆਪਾਂ ਗੱਲ ਕਰਦੇ ਆ ਉਸ ਤੋਂ ਪਹਿਲਾਂ ਜੇਕਰ ਆਪਾਂ ਇਸ ਇਨਫੋਰਮੇਸ਼ਨ ਜਿਹੜੀ ਆ ਰਹੀ ਹੈ ਖਨੋਰੀ ਬਾਰਡਰ ਤੋਂ ਜੇਕਰ ਆਪਾਂ ਉਹਦੇ ਤੇ ਗੱਲ ਕਰੀਏ ਤਾਂ ਤੁਸੀਂ ਜਾਣਦੇ ਹੋ ਕਿ ਤਿੰਨਾ ਹਫ਼ਤਿਆਂ ਨੂੰ ਟੱਪ ਗਿਆ ਸਰਦਾਰ ਜਗਜੀਤ ਸਿੰਘ ਦਲੇਵਾਲ ਦਾ ਜਿਹੜਾ ਮਰਨ ਵਰਤਿਆ ਤੇ ਅੱਛਾ ਉਸ ਤੋਂ ਬਾਅਦ ਵੈਸੇ ਜੀ ਜਿਹੜੇ ਪਹਿਲਾਂ ਹੀ ਇਹ ਗੱਲ ਸਾਹਮਣੇ ਆ ਰਹੀ ਸੀਗੀ ਇਹ ਤਾਂ ਲਗਾਤਾਰ ਇਹ ਗੱਲ ਜਿਹੜੀ ਆ ਪ੍ਰੋਟੈਸਟ ਕਰ ਰਹੀਆਂ ਧਿਰਾਂ ਨੇ ਕਿਉਂਕਿ ਜਿਹੜੀ ਸਰਬੰਸਿੰਘ ਪੰਦੇਰ ਹੋਣਾਂ ਵਾਲੀ ਧਿਰ ਹੈ ਜੀ ਉਹ ਉਹਨਾਂ ਦਾ ਇਹ ਕਹਿਣਾ ਕਿ ਉਹ ਉਹ ਕਿਉਂਕਿ ਮਰਜੀਵੜਿਆਂ ਦੇ ਜਥੇ ਉਹ ਦਿੱਲੀ ਵੱਲ ਨੂੰ ਜਾਣ ਦੀ ਕੋਚ ਕਰ ਰਹੇ ਨੇ ਤੇ ਜਿਹੜੀ ਇਹਨਾਂ ਦੀ ਜਿਹੜੀ ਸਿੱਧੂਪੁਰ ਜਥੇਬੰਦੀ ਆ ਜਗਜੀਤ ਸਿੰਘ ਡੱਲੇਵਾਲ ਦੀ ਇਹ ਇਹ ਮਰਨ ਵਰਤ ਦੇ ਬੈਠਣ ਨੂੰ ਜਿਹੜਾ ਤਿਆਰ ਨੇ ਸੋ ਜਗਜੀਤ ਸਿੰਘ ਡੱਲੇਵਾਲ ਦੀ ਸ਼ਹਾਦਤ ਤੋਂ ਬਾਅਦ ਕਿਸਾਨਾ ਕੋ ਸੁਖਜੀਤ ਸਿੰਘ ਹਰ ਤੋਂ ਝੰਡੇ ਜਿਹੜੇ ਆ ਉਹ ਮਰਨ ਵਰਤ ਤੇ ਬੈਠਣਗੇ ਉਸ ਤੋਂ ਬਾਅਦ ਇੰਦਰਜੀਤ ਸਿੰਘ ਕੋਟ ਬੁੱਢਾ ਉਹ ਜਿਹੜਾ ਮਰਨ ਵਰਤ ਤੇ ਬੈਠਣ ਨੂੰ ਤਿਆਰ ਨੇ ਉਹਨਾਂ ਨੇ ਵੀ ਆਪਣੀ ਜਾਇਦਾਦ ਦਾ ਜਿਹੜਾ ਵਸੀਅਤ ਨਾਮਾ ਆ ਉਹ ਕਰ ਦਿੱਤਾ ਸੋ ਉਧਰੋਂ ਪੂਰੀ ਤਿਆਰੀ ਆ ਕਿ ਜੇਕਰ ਕੱਲ ਨੂੰ ਡੱਲੇ ਵਾਲ ਸਾਹਿਬ ਨੂੰ ਕੁਝ ਹੁੰਦਾ ਵੀ ਆ ਤੇ ਉਹਨਾਂ ਦਾ ਕਹਿਣਾ ਕਿ ਅਸੀਂ ਪ੍ਰੋਪਰਲੀ ਫੁੱਲੀ ਤਿਆਰ ਆ ਇਸ ਚੀਜ਼ ਦੇ ਲਈ ਬਾਰਡਰ ਦੇ ਨਾਲ ਸਬੰਧਤ ਜਿਹੜੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਜੇਸਵੀ ਕੇ ਦੀਆਂ ਰਿਪੋਰਟਾਂ ਮਿਲੀਆਂ ਨੇ ਉਹਦੇ ਵਿੱਚ ਇਹ ਹੈ ਕਿ ਇੱਕ ਤਾਂ ਦੱਸਿਆ ਜਾ ਰਿਹਾ ਕਿ ਕੋਈ ਹੈਲੀਪੈਡ ਬਣਾਇਆ ਗਿਆ ਜਿੱਥੇ ਜੱਲ੍ਹਿਆਲ ਸਾਹਿਬ ਮਰਨ ਵਰਤ ਦੇ ਬੈਠੇ ਨੇ ਸੋ ਕਿਸਾਨਾਂ ਨੂੰ ਖਤਸ਼ਾ ਇਸ ਗੱਲ ਦਾ ਕਿ ਉਹਨਾਂ ਨੂੰ ਕੁਝ ਜ਼ਬਰਦਸਤੀ ਉੱਥੋਂ ਉਠਾ ਕੇ ਜਿਹੜਾ ਹੈਲੀਪੈਡ ਦੇ ਜ਼ਰੀਏ ਜਾਂ ਹੈਲੀਕਾਪਟਰ ਦੇ ਜ਼ਰੀਏ ਹਸਪੀਟਲ ਲਿਜਾਇਆ ਜਾ ਸਕਦਾ ਨਾਲ ਦੀ ਨਾਲ ਇਹ ਗੱਲਾਂ ਲਗਾਤਾਰ ਆ ਰਹੀਆਂ ਨੇ ਉੱਥੇ ਜਿੰਨੇ ਵੀ ਲੋਕ ਜਾ ਰਹੇ ਨੇ ਸਾਰੇ ਕਹਿ ਰਹੇ ਨੇ ਕਿ ਉਹਨਾਂ ਦੀ ਜਿਹੜੀ ਸਿਹਤ ਆ ਉਹ ਦਿਨ ਬਾ ਦਿਨ ਵਿਗੜਦੀ ਜਾ ਰਹੀ ਹੈ ਤੇ ਇਹਦੇ ਵਿੱਚ ਮੈਂ ਹਰੇਕ ਵਾਰ ਇਹ ਗੱਲ ਪੁਆਇੰਟ ਆਊਟ ਕਰਦਾ ਹਰੇਕ ਵਾਰ ਕਿ ਇੱਕ ਤਾਂ ਉਹਨਾਂ ਦੀ ਸਿਹਤ ਜਿਹੜੀ ਅਨਸਟੇਬਲ ਹੈਗੀ ਆ ਉਹਨਾਂ ਦਾ ਬਲੱਡ ਪ੍ਰੈਸ਼ਰ ਜਾਂ ਬਾਕੀ ਸਾਰੀਆਂ ਚੀਜ਼ਾਂ ਸਭ ਤੋਂ ਬੁਰੀ ਵੀ ਗੱਲ ਇਹ ਹੈ ਤੇ ਸਭ ਤੋਂ ਜਿਹੜੀ ਜਿੱਤੇ ਜ਼ਿਆਦਾ ਧਿਆਨ ਸਾਡੀ ਮੰਗਦੀ ਆ ਕਿ ਉਹ ਜਿਹੜੇ ਉਹਨਾਂ ਦੇ ਡਾਕਟਰ ਨੇ ਉਹ ਕਹਿ ਰਹੇ ਨੇ ਕਿ ਕਿਉਂਕਿ ਉਹਨਾਂ ਦੀ ਫਿਜ਼ੀਕਲ ਹਾਲਤ ਇਸ ਤਰੀਕੇ ਦੀ ਸੀ ਇਹਦੇ ਚੱਲਦੇ ਆ ਕੱਲਾ ਕੱਲਾ ਦਿਨ ਜਿਹੜਾ ਜਗਜੀਤ ਸਿੰਘ ਡੱਲੇয়াল ਕੱਟ ਰਹੇ ਨੇ ਉਹ ਤੜਫ ਤੜਫ ਕੇ ਕੱਟ ਰਹੇ ਨੇ ਕਿਉਂਕਿ ਉਹਨਾਂ ਨੂੰ ਲੋੜੀਂਦੀਆਂ ਚੀਜ਼ਾਂ ਉਹਨਾਂ ਦੀ ਬੋਡੀ ਨੂੰ ਨਹੀਂ ਮਿਲ ਰਹੀਆਂ ਸ ਤੇ ਜੇਕਰ ਕਿਸਾਨ ਹੁਣ ਤੁਹਾਨੂੰ ਪਤਾ ਕਿ ਸਰਕਾਰਾਂ ਦੋਹੀ ਉਧਰੋਂ ਸੁਪਰੀਮ ਕੋਰਟ ਵੀ ਕਹਿ ਰਿਹਾ ਡੱਲੇ ਵਾਲ ਸਾਹਿਬ ਨੂੰ ਵਰਤ ਤੋੜਨ ਦੇ ਲਈ ਉਹ ਕਹਿੰਦੇ ਉਹ ਆਪਣੀ ਜਿਹੜੀ ਆ ਗੱਲ ਤੇ ਕਹਿੰਦੇ ਨੇ ਕਿ ਸਾਡੇ ਨਾਲ ਜਿਹੜੀਆਂ ਤੁਸੀਂ ਇਹ ਪਹਿਲਾਂ ਇਸ ਗੱਲ ਤੇ ਆਓ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਵੀ ਉਹਨਾਂ ਨੂੰ ਉਹਨਾਂ ਦੇ ਬਾਬਤ ਆਪਾਂ ਕੀ ਕਰਨਾ ਹੁਣ ਜੇਕਰ ਸਰਕਾਰ ਦੇਖੋ ਸਰਕਾਰ ਜੇਕਰ ਇਹ ਕਹਿੰਦੀ ਕਿ ਅਸੀਂ ਹੈਲੀਪੈਡ ਉੱਥੇ ਉਸ ਤਰੀਕੇ ਦੀਆਂ ਰਿਪੋਰਟਾਂ ਆ ਰਹੀਆਂ ਨੇ ਜਾਂ ਹਰਿਆਣਾ ਦੀ ਪੁਲਿਸ ਵੀ ਦੱਸਦੇ ਆ ਤਿਆਰ ਵਰ ਤਿਆਰ ਆ ਇਧਰ ਪੰਜਾਬ ਵਾਲੇ ਵੀ ਪੰਜਾਬ ਵਾਲਿਆਂ ਨੂੰ ਵੀ ਹੋਮ ਮਿਨਿਸਟਰੀ ਨੇ ਆਡਰ ਕਰਤਾ ਤਾਂ ਇਹਨਾਂ ਨੇ ਵੀ ਤਿਆਰ ਵਰ ਤਿਆਰ ਹੀ ਹੋਣਾ ਠੀਕ ਹੈ ਉਧਰ ਕਿਸਾਨਾਂ ਨੇ ਕਾਫੀ ਜਿਆਦਾ ਜਿਹੜਾ ਮੋਰਚਾ ਬੰਦੀ ਕੀਤੀ ਹੋਈ ਆ ਪਰ ਜਿਵੇਂ ਮੈਂ ਉਸ ਦਿਨ ਵੀ ਕਿਹਾ ਸੀ ਕਿ ਜਦੋਂ ਸਟੇਟ ਚੜ ਕੇ ਆ ਜਵੇ ਨਾ ਉਦੋਂ ਫਿਰ ਪ੍ਰੋਟੈਸਟ ਕਰਦੇ ਤੇ ਤੁਸੀਂ ਨਹੀਂ ਕੁਝ ਜਿਆਦਾ ਕਰ ਸਕਦੇ ਹੁੰਦੇ ਤੇ ਬਿਹਤਰੀ ਵੀ ਇਹਦੇ ਵਿੱਚ ਹੀ ਹੁੰਦੀ ਆ ਕਿ ਤੁਸੀਂ ਕਨਫਰੋਂਟੇਸ਼ਨ ਦਾ ਮਾਹੌਲ ਨਾ ਬਣਾਇਆ ਜਾਵੇ ਕਿਉਂਕਿ ਅਦਰਵਾਇਸ ਨੁਕਸਾਨ ਹੋਣ ਦੇ ਖਤਸ਼ੇ ਹੁੰਦੇ ਆ ਸੋ ਇਸ ਕਰਕੇ ਪਰ ਸਰਕਾਰ ਮੈਨੂੰ ਨਹੀਂ ਪਤਾ ਕੀ ਸੋਚ ਰਹੀ ਹੈ ਪਰ ਮੈਂ ਹੁਣੇ ਹੀ ਤੁਹਾਡੇ ਨਾਲ ਜਿਹੜੀ ਰਿਪੋਰਟ ਸਾਂਝੀ ਕੀਤੀ ਹੈ ਕਿ ਦੋ ਹੋਰ ਕਿਸਾਨ ਜਿਹੜੇ ਆਪਣੀ ਵਸੀਅਤ ਕਰੀ ਬੈਠੇ ਨੇ ਕਿ ਅਸੀਂ ਤਿਆਰ ਆ ਮਰਨ ਵਰਤ ਤੇ ਬੈਠਣ ਦੇ ਲਈ ਕੱਲ ਨੂੰ ਉਹ ਕਿਤੇ ਹੋਰ ਪਾਸੇ ਮਰਨ ਵਰਤ ਰੱਖ ਕੇ ਬੈਠ ਜਾਣਗੇ ਸੋ ਵਾਈ ਡੋంట్ ਯੂਸ ਉਦੋਂ ਵੀ ਤਾਂ ਤੁਸੀਂ ਕਰੋਗੇ ਨਾ ਡਾਇਲੋਗ ਹੁਣ ਕਿਉਂ ਨਹੀਂ ਸਟਾਰਟ ਕਰ ਲੈਂਦੇ ਤੇ ਉਹ ਇਹ ਹੀ ਕਹਿੰਦੇ ਨੇ ਨਾ ਸਾਡੇ ਨਾਲ ਸੰਵਾਦ ਦੀ ਸ਼ੁਰੂਆਤ ਕਰ ਲੈਣ ਇੱਕ ਪਾਸੇ ਇੱਕ ਸੰਵਾਦ ਦੀ ਸ਼ੁਰੂਆਤ ਕਰ ਲੈਣ ਦੂਜੇ ਪਾਸੇ ਉਹਨਾਂ ਨੂੰ ਜਾਣ ਲੈਂਦੇ ਆ ਕਿਸਾਨਾਂ ਨੂੰ ਦਿੱਲੀ ਵਾਲੂ ਜਾਣ ਦੇਣ ਪੈਦਲ ਜਾ ਚਲੇ ਜਾਣ ਤੇ ਮੈਂ ਤਾਂ ਉਸ ਦਿਨ ਵੀ ਇਹ ਗੱਲ ਕਹੀ ਸੀ ਕਿ ਜਿਹੜੇ ਸਾਡੇ ਆਗੂ ਨੇ ਜਿਨੇ ਵੀ ਪੰਜਾਬ ਦੇ ਪੋਲੀਟਿਕਲ ਲੀਡਰ ਨੇ ਚਾਹੇ ਉਹ ਆਪੋਜੀਸ਼ਨ ਦੇ ਵਿੱਚ ਹੀ ਹੋਣ ਚਾਹੇ ਅਕਾਲੀ ਦਲ ਵਾਲੇ ਆ ਜਿਹੜੇ ਸਾਬਕਾ ਵਜ਼ੀਰ ਆ ਸਾਬਕਾ ਐਮ ਐਲ ਏ ਆ ਸਾਡੇ ਸਾਬਕਾ ਡਿਪਟੀ ਮੁੱਖ ਮੰਤਰੀ ਸਾਹਿਬ ਆ ਤੇ ਹੁਣ ਦੇ ਜਿਹੜੇ ਸਾਡੇ ਮੁੱਖ ਮੰਤਰੀ ਆ ਬਾਕੀ ਸਾਡੇ ਐਮ ਐਲ ਏ ਨੇ ਦੂਜੇ ਤੀਜੇ ਹੋਰ ਰਾਜ ਸਭਾ ਦੇ ਲੋਕ ਸਭਾ ਦੇ ਇਹ ਹੁਣ ਤਾਂ ਇਕੱਠੇ ਕਾਫੀ ਨੰਬਰ ਬਣ ਜਾਣਾ ਇਹ ਸਾਰੇ ਜਣੇ ਇਕੱਠੇ ਹੋ ਕੇ ਪੈਦਲ ਜਾਣ ਤੇ ਦਿੱਲੀ ਦਾ ਉਹ ਰਸਤਾ ਦੇਖਦੇ ਆ ਆਪਾਂ ਕਿੰਨਿਆਂ ਕ ਪਾਣੀ ਦੀਆਂ ਬੁਛਾੜਾਂ ਇਹਨਾਂ ਤੇ ਮਾਰੀਆਂ ਜਾਂਦੀਆਂ ਆਪਾਂ ਸਾਰੇ ਜਾਣਦੇ ਹਾਂ ਕਿ ਬਿਲਕੁਲ ਇਹਨਾਂ ਤੇ ਤਸ਼ੱਦਦ ਨਹੀਂ ਕੀਤਾ ਜਾ ਸਕਦਾ ਮੰਤਰੀਆਂ ਤੇ ਮੁੱਖ ਮੰਤਰੀ ਤੇ ਸਾਬਕਾ ਮੰਤਰੀਆਂ ਤੇ ਕਿਸੇ ਨੇ ਪਾਣੀ ਦੀਆਂ ਬਿਛਾੜਾਂ ਨਹੀਂ ਮਾਰੀਆਂ ਜਦੋਂ ਇਹ ਪੈਦਲ ਜਾਣਗੇ ਤਾਂ ਐਟਲੀਸਟ ਉਹਦਾ ਇੱਕ ਬਹੁਤ ਵੱਡਾ ਮਸਲਾ ਬਣੂਗਾ ਪੂਰੀ ਦੁਨੀਆ ਦੇ ਵਿੱਚ ਘੱਟੋ ਘੱਟ ਪੂਰੇ ਭਾਰਤ ਦੇ ਵਿੱਚ ਗੱਲ ਹੋਊਗੀ ਕਿ ਪੰਜਾਬ ਦੀ ਸਾਰੀ ਦੀ ਸਾਰੀ ਸਤਾਧਾਰੀ ਦੀ ਤੇ ਆਪੋਜੀਸ਼ਨ ਦੀ ਸਾਰੀ ਲੀਡਰਸ਼ਿਪ ਨੂੰ ਜਿਆਦਾ ਗ੍ਰਿਫਤਾਰ ਕਰ ਲਿਆ ਗਿਆ ਜਾਂ ਉਹਨਾਂ ਨੂੰ ਦਿੱਲੀ ਆਉਣ ਤੋਂ ਰੋਕਿਆ ਜਾ ਰਿਹਾ ਸੋ ਜੇਕਰ ਇਹਨਾਂ ਨੇ ਕੁਝ ਕਰਨਾ ਹੋਵੇ ਕਿਉਂਕਿ ਇਹ ਗੱਲ ਤਾਂ ਠੀਕ ਹੈ ਇਹ ਕਹਿੰਦੇ ਕਿ ਇਹ ਮੰਗਾ ਸਾਡੇ ਨਾਲ ਸੰਬੰਧਤ ਨਹੀਂ ਹੈ ਗਿਆ ਕੇਂਦਰ ਦੇ ਨਾਲ ਸੰਬੰਧਤ ਹੈ ਤੇ ਫੋਕੀ ਬਿਆਨਬਾਜ਼ੀ ਦਾ ਵੀ ਕੋਈ ਫਾਇਦਾ ਨਹੀਂ ਇਸੇ ਤਰੀਕੇ ਦੀਆਂ ਬਿਆਨਬਾਜ਼ੀਆਂ ਸਾਡੇ ਲੀਡਰ ਜਿਹੜੇ ਆ ਇਹ ਕਰਦੇ ਨੇ ਉਹ ਜੀ ਦਿੱਲੀ ਸਾਡੇ ਨਾਲ ਧੱਕਾ ਕਰਦੀ ਆ ਜੀ ਦਿੱਲੀ ਸਾਡੇ ਨਾਲ ਐਦਾਂ ਕਰਦੀ ਆ ਤੇ ਜਦੋਂ ਫਿਰ ਕੋਈ ਉਤਰੋਂ ਥੋੜਾ ਗਰਮਸੂਰ ਵਾਲੇ ਬਿਆਨਬਾਜ਼ੀਆਂ ਕੋਈ ਨੌਜਵਾਨ ਦੇਣੀਆਂ ਸ਼ੁਰੂ ਕਰ ਦਿੰਦੇ ਨੇ ਤਾਂ ਫਿਰ ਇਹ ਦਵਾ ਸੱਟ ਲਾ ਕੇ NSA ਉਹਨਾਂ ਨੂੰ ਅੰਦਰ ਵੀ ਕਰ ਦਿੰਦੇ ਨੇ ਤੇ ਭਾਈ ਪਹਿਲਾਂ ਤੁਸੀਂ ਆਪਣੀ ਬਿਆਨਬਾਜ਼ੀ ਤੁਸੀਂ ਉਹਦੇ ਤੇ ਵੀ ਦੇਖਿਆ ਕਰੋ ਤੇ ਤੁਸੀਂ ਵੀ ਮਸਲਾ ਹੱਲ ਕਰਨ ਦੇ ਵੱਲ ਨੂੰ ਹੀ ਤੁਹਾਨੂੰ ਜਿਹੜੀ ਲੀਡਰਸ਼ਿਪ ਆ ਉਹਨੂੰ ਤੁਰਨਾ ਚਾਹੀਦਾ ਨਾ ਕਿ ਫੋਟੋ ਆਪਸ ਦੇ ਨਾਲ ਕੋਈ ਵੀ ਗੱਲ ਸਿਰੇ ਨਹੀਂ ਲੱਗਣੀ ਤੇ ਉੱਥੇ ਤਾਂ ਜੇ ਮੈਂ ਕਿਹਾ ਕਿ ਉੱਥੇ ਦੀਆਂ ਵੈਸੇ ਅੱਜ ਗੁਰਾਹਾ ਸਾਹਿਬ ਰਾਜਾਲ ਸਾਹਿਬ ਉੱਥੇ ਪਹੁੰਚੇ ਨੇ ਭੰਦੇਰ ਸਾਹਿਬ ਦੇ ਨਾਲ ਮੁਲਾਕਾਤ ਵੀ ਕੀਤੀ ਆ ਪੀਸੀਵੀ ਕੀਤੀ ਆ ਉਹਨਾਂ ਨੇ ਜਿਹੜਾ ਏਕਤਾ ਦਾ ਇੱਕ ਕਹਿ ਲੋ ਕਿ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਆ ਲੰਘੇ ਰੋਜ਼ ਦੇ ਨਾਲ ਕਿਹਾ ਸੀਗਾ ਕਿ ਅਸੀਂ ਜਿਹੜੀਆਂ ਬਾਕੀ ਐਸਕੇਐਮ ਦੀਆਂ ਜਥੇਬੰਦੀਆਂ ਨੇ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਇਕੱਠੇ ਹੋ ਕੇ ਚੱਲ ਸਕੀਏ ਇਹ ਇਹਨਾਂ ਨੇ ਕੁਝ ਆਪਣੇ ਪ੍ਰੋਗਰਾਮ ਅਲੀਕੇ ਨੇ ਵੈਸੇ ਇਹ ਗੱਲ ਤਾਂ ਸਹੀ ਹੈ ਜੀ ਦੇਖੋ ਇਹ ਗੱਲ ਉਹ ਗ੍ਰਾਹਾਂ ਸਾਹਿਬ ਜਾਂ ਬਾਕੀ ਜਥੇਬੰਦੀਆਂ ਕਹਿ ਰਹੇ ਨੇ ਕਿ ਇਹਨਾਂ ਨੇ ਮੋਰਚਾ ਆਪ ਲਾਇਆ ਸਾਡੇ ਲੋਕ ਸਾਡੀ ਪ੍ਰੋਬਲਮ ਇਹ ਆ ਕਿ ਅਸੀਂ ਜ਼ਿਆਦਾ ਥੋੜਾ ਜਿਹਾ ਉਤੇਜਿਤ ਵੀ ਹੋ ਜਾਂਦੇ ਆ ਤੇ ਇਮੋਸ਼ਨਲ ਅਸੀਂ ਵੈਸੇ ਪੰਜਾਬੀ ਹੈਗੇ ਆਂ ਉਹਦੇ ਵਿੱਚ ਫਿਰ ਕੀ ਹੁੰਦਾ ਹੈ ਕਿ ਅਸੀਂ ਇੱਕ ਦੂਸਰੇ ਤੇ ਇਲਜ਼ਾਮ ਤਰਾਸ਼ੀਆਂ ਸ਼ੁਰੂ ਕਰ ਦਿੰਨੇ ਆ ਕਿ ਜੇ ਉਹ ਕਦੋਂ ਆਉਣਗੇ ਜੀ ਉਹ ਕਿਸ ਚੀਜ਼ ਦਾ ਇੰਤਜ਼ਾਰ ਕਰ ਰਹੇ ਨੇ ਉਹਨਾਂ ਦੇ ਵਿੱਚ ਆਕੜ ਆ ਪਰ ਕਿਉਂਕਿ ਜਦੋਂ ਤੁਸੀਂ ਐਂਡ ਆਫ ਦਾ ਡੇ ਸਾਰਾ ਕੁਝ ਇੱਕ ਤਰੀਕੇ ਦੀ ਪੋਲਿਟਿਕਸ ਹੀ ਹੁੰਦੀ ਆ ਹੁਣ ਇਹਨਾਂ ਨੇ ਇਹ ਮੋਰਚਾ ਆਰੰਭ ਕੀਤਾ ਤੇ ਡੈਫੀਨਿਟਲੀ ਇਹਨਾਂ ਨੇ ਆਪਣੇ ਹਿਸਾਬ ਨੇ ਸਾਰੇ ਉੱਥੇ ਪ੍ਰੋਟੋਕੋਲ ਜਿਹੜੇ ਆ ਇਹ ਨਾ ਜਥੇਬੰਦੀਆਂ ਨੇ ਬਣਾਏ ਹੋਏ ਆ ਤੇ ਉਹ ਜਥੇਬੰਦੀਆਂ ਦਾ ਆਪਣਾ ਇੱਕ ਕੱਢ ਰਿਆ ਉਹਨਾਂ ਨੇ ਵੀ ਉਸ ਤਰੀਕੇ ਨਾਲ ਚੱਲਣਾ ਹੁੰਦਾ ਸੋ ਇਸ ਕਰਕੇ ਕਾਈਂਡ ਆਫ ਤੁਸੀਂ ਕਹਿ ਸਕਦੇ ਹੋ ਉਹਨਾਂ ਦਾ ਇਹ ਕਹਿਣਾ ਕਿ ਅਸੀਂ ਬਾਹਰੋਂ ਸਮਰਥਨ ਤਾਂ ਦੇ ਦੇਵਾਂਗੇ ਜਿੱਦਾਂ ਬਾਹਰੋਂ ਸਮਰਥਨ ਦੇ ਕੇ ਸਰਕਾਰ ਨਹੀਂ ਬਣਦੀ ਹੁੰਦੀ ਕਿ ਅਸੀਂ ਬਾਹਰੋਂ ਸਮਰਥਨ ਤਾਂ ਦੇ ਦੇਵਾਂਗੇ ਪਰ ਤੁਹਾਡੀਆਂ ਨੀਤੀਆਂ ਦੇ ਨਾਲ ਸਾਡਾ ਉਸ ਤਰੀਕੇ ਦਾ ਉਹ ਤਾਂ ਚਲੋ ਸਰਕਾਰ ਦੇ ਵਿੱਚ ਹੁੰਦਾ ਹਾਲਾਂਕਿ ਇਹ ਜਿਹੜੀਆਂ ਸਾਰੀਆਂ ਮੰਗਾਂ ਨੇ ਇਹਦੇ ਤੇ ਕਿਤੇ ਨਾ ਕਿਤੇ ਜਿਹੜਾ ਬਾਕੀ ਜਥੇਬੰਦੀਆਂ ਨੇ ਉਹ ਵੀ ਸਹਿਮਤ ਵਾਂਗੂ ਹੀ ਨਹੀਂ ਉਹ ਕੋਈ ਜ਼ਿਆਦਾ ਇਹਨਾਂ ਦੇ ਇਹਨਾਂ ਮੰਗਾਂ ਦੇ ਨਾਲ ਉਹਨਾਂ ਦਾ ਕੋਈ ਜ਼ਿਆਦਾ ਜਿਹੜੀ ਪ੍ਰੋਬਲਮ ਉਹਨਾਂ ਨੂੰ ਨਹੀਂ ਹੈਗੀ ਹਾਂ ਇਹਨਾਂ ਦੇ ਜੇ ਸਪੀਕਰ ਨਾਲੇ ਨਾਲ ਜਿੱਦੋ ਜਹਿਦ ਸ਼ੁਰੂ ਕੀਤੀ ਹੈ ਸੰਘਰਸ਼ ਸ਼ੁਰੂ ਕੀਤਾ ਇਹਨੂੰ ਲੈ ਕੇ ਜ਼ਰੂਰ ਉਹਨਾਂ ਦਾ ਜਿਹੜਾ ਉਹਨਾਂ ਦੇ ਕੁਝ ਇੱਕ ਇਖਲਾਫ ਹੈਗੇ ਨੇ ਇਹਨਾਂ ਦੇ ਨਾਲ ਪਰ ਚਲੋ ਉਹ ਉਹ ਇਹ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਪੰਜਾਬ ਨੂੰ ਜਾਂ ਕੇਂਦਰ ਨੂੰ ਦਿਖਾ ਸਕੀਏ ਕਿ ਅਸੀਂ ਸਾਰੇ ਇਕੱਠੇ ਆ ਤੇ ਉਹਦੀ ਇੱਕ ਬਹੁਤ ਵੱਡੀ ਵਜ੍ਹਾ ਹੁਣ ਇਹ ਵੀ ਆ ਕਿ ਜਿਹੜਾ ਨਵਾਂ ਇਹ ਖਰੜਾ ਆਇਆ ਇੱਕ ਸਾਹਮਣੇ ਇਹਦੇ ਵਿੱਚ ਕੀ ਆ ਕਿ ਇਹ ਨਵੀਂ ਇਹ ਇਹ ਇਹਨਾਂ ਦੀ ਜਿਹੜੀ ਐਗਰੀਕਲਚਰ ਕਿਉਂਕਿ ਤਾਂ ਲਗਾਤਾਰ ਹੀ ਗੱਲ ਹੁੰਦੀ ਰਹੀ ਆ ਕਿ ਜਿਹੜਾ ਖੇਤੀਬਾੜੀ ਆ ਉਹ ਹੈਗਾ ਸਟੇਟਾਂ ਦਾ ਵਿਸ਼ਾ ਸੋ ਹੁਣ ਉਹਨਾਂ ਨੇ ਜਿਹੜਾ ਇਹ ਬਾਰ ਬਾਰ ਤੁਸੀਂ ਗੱਲ ਸੁਣ ਰਹੇ ਹੋ ਨਾ ਆਪਾਂ ਜਦੋਂ ਇਹ ਗੱਲ ਹੋਣੀ ਸ਼ੁਰੂ ਹੋਈ ਸੀ ਮੈਂ ਉਦੋਂ ਹੀ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ ਸੀਗੀ ਅਜ ਤੋਂ ਡੇਢ ਦੋ ਹਫ਼ਤੇ ਪਹਿਲਾਂ ਹੁਣ ਤਾਂ ਬਹੁਤ ਲੋਕਾਂ ਆਂਦੇ ਬਹੁਤ ਪਲੇਟਫਾਰਮਾਂ 'ਤੇ ਇਹ ਗੱਲ ਹੋਣੀ ਸ਼ੁਰੂ ਹੋ ਗਈ ਮੈਂ ਉਹਦੇ ਤੁਹਾਨੂੰ ਦੱਸਿਆ ਸੀਗਾ ਕਿ ਇੱਕ ਦੋ ਜਿਹੜੀਆਂ ਹਿੰਦੂ ਬਿਜ਼ਨਸ ਲਾਈਨ ਦੇ ਵਿੱਚ ਤੇ ਜਿਹੜਾ ਹੋਰ ਇੱਕ ਦੋ ਥਾਂ 'ਤੇ ਖਬਰ ਇਹ ਛਪੀ ਆ ਕਿ ਇੰਡੀਆ ਨੇ ਜਿਹੜਾ ਖੇਤੀਬਾੜੀ ਨੀਤੀ ਆ ਉਹਦੇ ਵਿੱਚ ਰਿਫਾਰਮ ਕਰਨ ਦੇ ਲਈ ਜਿਹੜਾ ਖਰੜਾ ਭੇਜਿਆ ਇਹਨਾਂ ਨੂੰ ਸਟੇਟਾਂ ਨੂੰ ਉਹ ਡੇਟਾ ਦੇ ਜਿਹੜਾ ਉਹ ਖਰੜਾ ਵੀ ਉਹਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਹੋਣ ਦੇ ਖਾਤਿਏ ਨੇ ਕਿ ਜਿਹੜੇ ਪਹਿਲਾ ਤਿੰਨ ਖੇਤੀ ਕਾਲੇ ਕਾਨੂੰਨ ਜਿਨ੍ਹਾਂ ਨੂੰ ਆਪਾਂ ਪੰਜਾਬ ਦੇ ਵਿੱਚ ਕਹਿਦੀਦਾ ਕਿ ਉਹ ਜਿਹੜੇ ਰੱਦ ਕਰਵਾਏ ਸੀ ਵੀ ਉਸੇ ਤਰੀਕੇ ਦੀਆਂ ਕੁਝ ਕੁ ਗੱਲਾਂ ਉਹਦੇ ਵਿੱਚ ਹੈਗੀਆਂ ਨੇ ਰਿਫਾਰਮਸ ਦੇ ਨਾਮ ਦੇ ਉੱਤੇ ਸੋ ਇਹਨੂੰ ਲੈ ਕੇ ਹੁਣ ਲਗਾਤਾਰੀ ਜਿਹੜੀ ਗੱਲ ਹੋ ਰਹੀ ਹੈ ਤੇ ਜਿਹੜੀਆਂ ਜਥੇਬੰਦੀਆਂ ਨੇ ਇਹਨਾਂ ਨੇ ਵੀ ਗੱਲ ਕੀਤੀ ਹੈ ਕਿ ਜੇਕਰ ਉਹ ਚੀਜ਼ਾਂ ਦੁਬਾਰਾ ਵਾਪਸ ਆਉਂਦੀਆਂ ਤਾਂ ਉਹਦੇ ਲਈ ਵੀ ਸਾਨੂੰ ਸੰਘਰਸ਼ ਜਿਹੜਾ ਉਹ ਵਿੱਢਣਾ ਪੈਣਾ ਬੀਬੀਸੀ ਨੇ ਇਹਦੇ ਉੱਤੇ ਜਿਹੜੀ ਇੱਕ ਰਿਪੋਰਟ ਕੀਤੀ ਆ ਕਿ ਕੇਂਦਰ ਦੇ ਖੇਤੀਬਾੜੀ ਮੰਤਰਾਲੇ ਨੇ ਇਹ ਜਿਹੜਾ ਇਸ ਹਜੇ ਜਿਹੜਾ ਇਹ ਡਰਾਫਟ ਹੈ ਨਾ ਇਹਦੇ ਉੱਤੇ ਉਹਨੇ ਅ ਪ੍ਰतिक्रियाਾਂਾਂ ਤੇ ਲੋਕਾਂ ਦੇ ਸੁਝਾਅ ਮੰਗੇ ਨੇ। ਇਹ ਡਰਾਫਟ ਦੇ ਵਿੱਚ ਇਹ ਨੀਤੀ ਦਾ ਮਕਸਦ ਦੇਸ਼ ਵਿੱਚ ਇੱਕ ਚੰਗੇ ਮਾਰਕੀਟਿੰਗ ਇਕੋਸਿਸਟਮ ਦਾ ਨਿਰਮਾਣ ਕਰਨਾ, ਮੁਕਾਬਲਾ ਵਧਾਉਣਾ, ਪਾਰਦਰਸ਼ਤਾ ਲਿਆਉਣਾ, ਉਪਜ ਦਾ ਵਧੀਆ ਮੁੱਲ ਤੇ ਆਪਣੀ ਪਸੰਦ ਦਾ ਬਾਜ਼ਾਰ ਲੱਭਣਾ ਦੱਸਿਆ ਗਿਆ ਹੈ। ਇਸ ਲਈ ਮਾਰਕੀਟਿੰਗ ਚੈਨਲ ਖੋਲਣ, ਮਾਰਕੀਟਿੰਗ ਢਾਂਚੇ ਅਤੇ ਡਿਜੀਟਲ ਟੈਕਨੋਲੋਜੀ ਅਪਣਾਉਣ ਦੀ ਗੱਲ ਆਕੀ ਜਾ ਰਹੀ ਹੈ। ਇਸ ਦੇ ਤਹਿਤ ਪਿੰਡਾਂ ਦੇ ਨੇੜੇ ਲੋਡ ਮੁਤਾਬਕ ਗੋਦਾਮ ਜਾਂ ਕੋールド ਸਟੋਰਾਂ ਨੂੰ ਸਬ ਮਾਰਕੀਟ ਯਾਰਡ ਕੋਸ਼ਿਤ ਕੀਤਾ ਜਾ ਸਕਦਾ ਹੈ ਜਾਨੀ ਕਿ ਨਿੱਜੀ ਮੰਡੀਆਂ ਦੀ ਗਿਣਤੀ ਵਧਾਈ ਜਾ ਸਕਦੀ ਹੈ ਸੋ ਇਸ ਦੇ ਨਾਲ ਹੀ ਕੰਟਰੈਕਟ ਫਾਰਮਿੰਗ ਨੂੰ ਵਧਾਵਾ ਦੇਣ ਦੇ ਉੱਪਰ ਜ਼ੋਰ ਦਿੱਤਾ ਜਾ ਰਿਹਾ ਹੈ ਜਿਸ ਤਹਿਤ ਪਹਿਲਾਂ ਤੋਂ ਤੈਅ ਕੀਮਤਾਂ ਉੱਪਰ ਇੱਕ ਖਾਸ ਕਿਸਮ ਦਾ ਉਤਪਾਦਨ ਖਰੀਦਿਆ ਜਾਂਦਾ ਹੈ ਇਸ ਨਾਲ ਕਿਸਾਨਾਂ ਨੂੰ ਚੰਗਾ ਮੁੱਲ ਤੇ ਸੂਬਿਆਂ ਨੂੰ ਨਿਵੇਸ਼ ਮਿਲਣ ਦਾ ਦਾਅਵਾ ਕੀਤਾ ਜਾ ਰਿਹਾ ਹੈ ਸੋ ਇਹਦੇ ਵਿੱਚ ਇਸ ਇਸ ਡਰਾਫਟ ਦੇ ਵਿੱਚ ਇੱਕ ਵਾਰ ਮਾਰਕੀਟਿੰਗ ਫੀਸ ਅਤੇ ਖਰੀਦ ਦਾ ਇੱਕ ਲਾਇਸੈਂਸ ਹੋਣ ਦੀ ਬਕਾਇਤ ਵੀ ਕੀਤੀ ਗਈ ਹੈ ਸੋ ਇਹ ਮੋਸਟਲੀ ਜੀ ਉਹੀ ਗੱਲਾਂ ਨੇ ਜਿਹੜੀਆਂ ਉਹਨਾਂ ਕਾਨੂੰਨਾਂ ਦੇ ਵਿੱਚ ਸੀ ਗਿਆ ਉਹ ਵੈਸੇ ਤਿੰਨ ਕਾਨੂੰਨ ਸੀਗੇ ਉਹਨਾਂ ਦੇ ਵਿੱਚ ਇਹ ਕੌਂਟਰੈਕਟ ਫਾਰਮਿੰਗ ਵਾਲੀ ਵੀ ਇੱਕ ਗੱਲ ਸੀਗੀ ਪ੍ਰਾਈਵੇਟ ਮੰਡੀਆਂ ਵਾਲੀ ਵੀ ਗੱਲ ਸੀਗੀ ਜਿਹਨੂੰ ਕਿ ਕਿਸਾਨਾਂ ਨੇ ਪੁੱਜ ਕੇ ਵਿਰੋਧ ਉਹਨਾਂ ਚੀਜ਼ਾਂ ਦਾ ਕੀਤਾ ਸੀਗਾ ਹੁਣ ਕਿਸਾਨਾਂ ਦਾ ਉਹਦੇ ਵਿੱਚ ਇਹੀ ਕਹਿਣਾ ਸੀਗਾ ਕਿ ਪੰਜਾਬ ਦੇ ਵਿੱਚ ਐਸਪੈਸ਼ਲੀ ਹਰਿਆਣਾ ਦੇ ਵਿੱਚ ਜਿਹੜਾ ਮੰਡੀ ਦਾ ਸਿਸਟਮ ਆ ਬਹੁਤ ਜ਼ਿਆਦਾ ਵਧੀਆ ਹੈ ਤੇ ਪ੍ਰਾਈਵੇਟ ਪਲੇਅਰ ਜਦੋਂ ਇਹਦੇ ਵਿੱਚ ਆਉਂਦੇ ਆ ਇਦੇ ਵਿੱਚ ਅਸਲ ਦੇ ਵਿੱਚ ਕੀ ਗੱਲ ਹੈ ਕਿ ਜਦੋਂ ਪ੍ਰਾਈਵੇਟ 플레이ਰ ਜਿਹੜੇ ਆਉਂਦੇ ਆ ਹੁਣ ਕਿਸਾਨ ਇਹਦੇ ਵਿੱਚ ਕੀ ਸਮਝਾਉਣਾ ਚਾਹੁੰਦੇ ਨੇ ਬਾਰ-ਬਾਰ ਕਿ ਪ੍ਰਾਈਵੇਟ 플레이ਰ ਜਦੋਂ ਆਪਾਂ ਇੰਡੀਆ ਦੇ ਵਿੱਚ ਜੀਓ ਵਾਲਾ ਸਿਸਟਮ ਸਾਰਿਆਂ ਨੇ ਵੇਖਿਆ ਕਿ ਪ੍ਰਾਈਵੇਟ 플레이ਰ ਇਸੇ ਤਰੀਕੇ ਨਾਲ ਹਿਮਾਚਲ ਰਾਜਾ ਸਾਹਿਬ ਦਾ ਕਹਿਣਾ ਕਿ ਹਿਮਾਚਲ ਦੇ ਵਿੱਚ ਸੇਮ ਦੀ ਖੇਤੀ ਨਾਲ ਵੀ ਇਹ ਹੋਇਆ ਐਪਲਸ ਦੀ ਸੇਵ ਦੀ ਖੇਤੀ ਦੇ ਨਾਲ ਉਹਨਾਂ ਦਾ ਇਹ ਕਹਿਣਾ ਕਿ ਜਿਹੜੇ ਵੱਡੇ ਵਪਾਰੀ ਆ ਇਹ ਆਉਂਦੇ ਨੇ ਆ ਕੇ ਪਹਿਲਾਂ ਬਹੁਤ ਜ਼ਿਆਦਾ ਮੁੱਲ ਦਿੰਦੇ ਨੇ ਕਿਸਾਨਾਂ ਨੂੰ ਤੇ ਉਹ ਉਹਨਾਂ ਨੂੰ ਫਸਲ ਵੇਚਣੀ ਸ਼ੁਰੂ ਕਰ ਦਿੰਦੇ ਨੇ ਉਸ ਤੋਂ ਬਾਅਦ ਕੀ ਹੁੰਦਾ ਹੌਲੀ ਹੌਲੀ ਜਿਹੜੇ ਛੋਟੇ ਵਪਾਰੀ ਸੀ ਕਿਉਂਕਿ ਕਿਸਾਨ ਉਹਨਾਂ ਨੂੰ ਆਪਣੀ ਫਸਲ ਵੀ ਵੇਚਦੇ ਨਹੀਂ ਕਿਉਂਕਿ ਜੇਕਰ ਹੁਣ ਮੈਨੂੰ ਇਸ ਚੀਜ਼ ਦਾ ਜਿਹੜਾ ਮੁੱਲ 10 ਰੁਪਏ ਦੀ ਜਗ੍ਹਾ ਕੋਈ ਹੋਰ ਵਪਾਰੀ 15 ਰੁਪਏ ਦੇ ਰਿਹਾ ਤੇ ਮੈਂ ਹਰੇਕ ਵਾਰ ਇਹ ਜਿਹੜੇ ਫੁੱਲ ਆ ਉਹ ਮੈਂ ਦੂਸਰੇ ਵਪਾਰੀ ਨੂੰ ਹਰੇਕ ਵਾਰ ਵੇਚੀ ਜਾਊਂਗਾ ਤੇ ਜਿਹਨੂੰ ਮੈਂ ਪਹਿਲਾਂ ਵੇਚਦਾ ਸੀ 10 ਰੁਪਈਆ ਦਾ ਉਹ ਕਹੂਗਾ ਕਿ ਭਾਈ ਮੈਂ ਹੁਣ ਮੇਰਾ ਕੰਮ ਨਹੀਂ ਚੱਲਦਾ ਮੈਂ ਕੁਝ ਹੋਰ ਦੇਖਦਾ ਤੇ ਹੌਲੀ-ਹੌਲੀ 1 2 3 4 5 ਸਾਲ ਬਾਅਦ ਜਦੋਂ ਇਸ ਵਪਾਰੀ ਦੇ ਲਾਗੇ ਛਾਗੇ ਕੋਈ ਇਹਦਾ ਮੁਕਾਬਲਾ ਕਰਨ ਵਾਲਾ ਨਹੀਂ ਰਹਿਣਾ ਬਾਕੀਆਂ ਨੇ ਚਲੇ ਜਾਣਾ ਤੇ ਉਹਨੇ ਕਹਿਣਾ ਵੀ ਠੀਕ ਆ ਭਾਈ ਹੁਣ ਤਾਂ ਮੈਂ ਇਹਦੇ 12 ਰੁਪਏ ਦੇਣੇ ਆ ਸਾਨੂੰ ਕਹਿਣਾ ਹੋਰ ਕੋਈ ਹੈ ਹੀ ਨਹੀਂ ਫਿਰ ਸਾਨੂੰ 12 ਦਾ ਵੀ ਵੇਚਣਾ ਪੈਣਾ ਤੇ ਬਾਅਦ ਵਿੱਚ ਉਹਨੇ ਫਿਰ ਜਿਹੜਾ ਪਹਿਲਾਂ 10 ਦਿੰਦਾ ਸੀ ਨਾ ਹੁਣ ਇਹਨੇ ਉਹਨੇ ਫਿਰ 8ਾਂ ਤੇ ਵੀ ਆ ਜਾਣਾ ਤੇ ਸਾਨੂੰ ਫਿਰ 8ਾਂ ਤੇ ਵੀ ਵੇਚਣਾ ਪੈਣਾ ਕਿਉਂਕਿ ਹੋਰ ਸਾਡੇ ਕੋਲ ਕੋਈ ਆਪਸ਼ਨ ਨਹੀਂ ਰਹਿਣੇ ਸੋ ਇਸੇ ਕਰਕੇ ਜਿਹੜਾ ਪ੍ਰਾਈਵੇਟ ਪਲੇਸ ਦਾ ਕਿਸਾਨ ਲਗਾਤਾਰ ਵਿਰੋਧ ਕਰਦੇ ਰਹੇ ਨੇ ਸਰਕਾਰਾਂ ਦੀ ਜ਼ਰੂਰਤ ਖੇਤੀਬਾੜੀ ਸਿਸਟਮ ਦੇ ਲਈ ਜਿਹੜਾ ਖੇਤੀਬਾੜੀ ਦੇ ਲਈ ਇਸ ਕਰਕੇ ਆ ਕਿਉਂਕਿ ਸਰਕਾਰਾਂ ਨਿظام ਚਲਾਉਂਦੀਆਂ ਨੇ ਜੇਕਰ ਜਿੱਦਾਂ ਆਪਾਂ ਪਹਿਲਾਂ ਗੱਲ ਕਰਦੇ ਸੀ ਨਾ ਵੀ ਇਹ ਜਿਹੜਾ ਜੈਕਟ ਆ ਇਹਨੂੰ ਜੇਕਰ ਵਪਾਰੀ ਬਣਾ ਕੇ ਰੱਖ ਲੈਂਦਾ ਉਹ ਕਹਿੰਦਾ ਮੈਂ ਤਾਂ ਇਹ ਵੇਚਣੀ ਆ 10 ਪੌਂਡ ਦੀ ਤੇ ਕੋਈ ਉਹ ਤੋਂ ਇਹ ਨਹੀਂ ਖਰੀਦਦਾ ਉਹ ਕਹੂਗਾ ਅੱਜ ਨਹੀਂ ਖਰੀਦਣੀ ਤੁਸੀਂ ਅਗਲੀ ਵਾਰ ਨੂੰ ਖਰੀਦ ਲਿਓ ਮੈਂ ਨਹੀਂ ਵੇਚਦਾ ਇਹਨੂੰ ਪਈਦਾ ਇਹਦਾ ਕੁਝ ਕੱਢਣ ਨਹੀਂ ਲੱਗਾ ਇਹਦੀ ਡੇਟ ਨਹੀਂ ਲੱਗਣ ਲੱਗੀ ਅਗਲੇ ਸਾਲ ਨਾ ਬਿਕੋ ਉੱਦੇ ਅਗਲੇ ਸਾਲ ਬਿਕਜੂ ਉਸ ਤੋਂ ਅਗਲੇ ਸਾਲ ਬਿਕਜੂ ਕਦੇ ਨਾ ਕਦੇ ਤਾਂ ਇਹ ਵਿਕੇ ਹੀ ਜਾਣੀਆਂ ਤੇ ਉਹਨੇ ਆਪਣੇ 10 ਪਾਉਂਡ ਲੈ ਹੀ ਲੈਣੇ ਆ ਪਰ ਜੇਕਰ ਇਹਦੀ ਬਜਾਈ ਇੱਥੇ ਸਾਡੇ ਕੋਲ ਕਣਕ ਦਾ ਬੋਰਾ ਪਿਆ ਤੇ ਉਹਨੂੰ ਅਸੀਂ ਇਦਾਂ ਨਹੀਂ ਕਹਿ ਸਕਦੇ ਕਿ ਮੈਂ ਅਗਲੇ ਸਾਲ ਵੇਚ ਦਊਂਗਾ ਤੁਹਾਨੂੰ ਪਤਾ ਕਿ ਉਹ ਤੁਹਾਨੂੰ ਕੱਢਣੀ ਪੈਣੀ ਆ ਹਲੇ ਕਣਕ ਨੂੰ ਤਾਂ ਚਲੋ ਫੇਰ ਥੋੜਾ ਜਿਹਾ ਤੁਸੀਂ ਰੱਖ ਲਓਗੇ ਬਾਕੀ ਜਿਹੜੀਆਂ ਸਬਜ਼ੀਆਂ ਹੁੰਦੀਆਂ ਉਹਨਾਂ ਦਾ ਤਾਂ ਤੁਸੀਂ ਕਿ ਇਹ ਕੁਝ ਘੰਟੇ ਹੁੰਦੇ ਆ ਉਹਨਾਂ ਦੇ ਕੋਲ ਤੇ ਉਹ ਘੰਟਿਆਂ ਦੇ ਵਿੱਚ ਤੁਸੀਂ ਉਹ ਫਸਲ ਵੇਚਣੀ ਹੁੰਦੀ ਆ ਸੋ ਇਦੇ ਲਈ ਕਿ ਕਿਉਂਕਿ ਉਹ ਕੁਝ ਘੰਟਿਆਂ ਦੇ ਵਿੱਚ ਹੀ ਉਹ ਫਸਲ ਵੇਕਣੀ ਹੁੰਦੀ ਹੈ ਤੇ ਇਸ ਕਰਕੇ ਇੱਕ ਬਲਨੇਬਲ ਜਿਹੜੀ ਧਿਰ ਹੈ ਇੱਕ ਕਮਜ਼ੋਰ ਧਿਰ ਹੈ ਕਿਸਾਨ ਤੇ ਉਹਨਾਂ ਨੂੰ ਤਾਕਤਵਰ ਕਰਨ ਦੇ ਲਈ ਜਿਹੜੀਆਂ ਸਰਕਾਰਾਂ ਹੁੰਦੀਆਂ ਜ਼ਰੂਰੀ ਇਹ ਹੁੰਦਾ ਕਿ ਇਹ ਪ੍ਰੋਟੋਕੋਲਸ ਬਣਾਉਣੇ ਇਹ ਨਿਯਮ ਬਣਾਉਣ ਤਾਂ ਕਿ ਇਹਨਾਂ ਨੂੰ ਕੋਈ ਐਕਸਪਲੋਇਟ ਨਾ ਕਰ ਸਕੇ ਕਿਸਾਨਾਂ ਨੂੰ ਮੇਨ ਗੱਲ ਇਹ ਹੁੰਦੀ ਆ ਇਸੇ ਕਰਕੇ ਕਿਸਾਨਾਂ ਦੇ ਕਿਸਾਨਾਂ ਦਾ ਜਿਹੜਾ ਉਹ ਸਰਕਾਰ ਦੇ ਉੱਤੇ ਜਿਆਦਾ ਉਹ ਚਾਹੁੰਦੇ ਨੇ ਕਿ ਸਰਕਾਰ ਹੀ ਸਾਰੇ ਸਿਸਟਮ ਨੂੰ ਦੇਖੇ ਸਾਨੂੰ ਐਮਐਸਪੀ ਵੀ ਦਵੇ ਮੰਡੀਆਂ ਦਾ ਨਿਜ਼ਾਮ ਵੀ ਉਹਨਾਂ ਦੇ ਕੋਲ ਸਰਕਾਰ ਦੇ ਕੋਲ ਰਹੇ ਤਾਂ ਕਿ ਸਰਕਾਰ ਜਿਹੜੀ ਹੁੰਦੀ ਆ ਉਹ ਲੋਕਾਂ ਵੱਲੋਂ ਚੁਣੀ ਜਾਂਦੀ ਆ 5 ਸਾਲਾਂ ਬਾਅਦ ਅਸੀਂ ਉਹਨਾਂ ਨੂੰ ਬੋਟ ਆਊਟ ਵੀ ਕਰ ਸਕਦੇ ਆ ਅਸੀਂ ਉਹਨਾਂ ਦੇ ਖਿਲਾਫ ਧਰਨੇ ਵੀ ਮਾਰ ਸਕਦੇ ਆ ਤੇ ਸਰਕਾਰ ਸਾਡੇ ਨਾਲ ਧੱਕਾ ਨਹੀਂ ਕਰ ਸਕਦੀ ਪ੍ਰਾਈਵੇਟ 플레이ਰ ਕਾਲੂ ਜੋ ਮਰਜ਼ੀ ਕਰ ਸਕਦੇ ਆ ਸੋ ਇਸ ਕਰਕੇ ਕਿ ਕਿਸਾਨਾਂ ਨੂੰ ਕੋਈ ਬਲ ਜਿਹੜਾ ਐਕਸਪਲੋਇਟ ਨਾ ਕਰ ਸਕੇ ਕਿ ਅਗਲੇ ਨੂੰ ਪਤਾ ਕਿ ਇਹਦੀ ਸਬਜ਼ੀ ਜੇਕਰ ਸ਼ਾਮ ਤੱਕ ਨਾ ਵਿਕੀ ਤੇ ਉਹ ਇਹਨੂੰ ਬਿੰਨ ਵਿੱਚ ਸੁੱਟਣੀ ਪੈਣੀ ਆ ਇਸ ਕਰਕੇ ਬੇਸ਼ੱਕ ਇਸ ਸਬਜ਼ੀ ਦਾ ਰੇਟ 5 ਰੁਪਏ ਆ ਪਰ ਮੈਂ 2 ਘੰਟੇ ਵੇਟ ਕਰ ਜਦੋਂ ਇਹਨੂੰ ਕਰਾਉਂਗਾ ਤੇ ਇਹਨੇ ਆਪੇ ਮੈਨੂੰ 3 ਰੁਪਈਆ ਦੀ ਵੇਚ ਜਾਣੀ ਆ ਉਸ ਸਮੇਂ ਉੱਥੇ ਕੋਈ ਨਿਜਮ ਹੋਣਾ ਚਾਹੀਦਾ ਜਿਹਦੇ ਵਿੱਚ ਸਰਕਾਰ ਨੇ ਇਸ ਤਰੀਕੇ ਦਾ ਨਿਜਮ ਬਣਾਇਆ ਹੋਵੇ ਵੀ ਭਾਈ ਜੇਕਰ ਤੈਨੂੰ ਇਸ ਲੈਵਲ ਤੇ ਇੰਨੇ ਪੈਸਿਆਂ ਦੀ ਇਹ ਖਰੀਦਣੀ ਪੈਣੀ ਆ ਮੇਨਲੀ ਇਹ ਹੀ ਗੱਲ ਆ ਤੇ ਵੈਸੇ ਜਿਹੜੀ ਬਾਰ-ਬਾਰ ਇਹ ਗੱਲ ਆਉਂਦੀ ਆ ਨਾ ਵੀ ਜਿਹੜੇ ਵਪਾਰੀ ਆ ਉਹ ਕਿਉਂ ਖੇਤੀ ਵੱਲੋਂ ਦੌੜਦੇ ਨੇ ਇਹ ਤਾਂ ਹੁਣ ਦੇਖੋ ਇਹ ਬੜੀ ਜਿਹੜੀ ਆ ਸਿੱਧੀ-ਸਿੱਧੀ ਗੱਲ ਹੈ ਕਿ ਖਾਦੇ ਪੀਤੇ ਬਿਨਾ ਤੁਸੀਂ ਰਹਿ ਨਹੀਂ ਸਕਦੇ 댓 ਮੀਨਸ ਕਿ ਹਮੇਸ਼ਾ ਸਭ ਤੋਂ ਜ਼ਿਆਦਾ ਜਿਨੇ ਤੁਹਾਨੂੰ ਪੈਸੇ ਦੇਣੇ ਆ ਉਹ ਖੇਤੀਬਾੜੀ ਆ ਤੇ ਜਿਹੜੀਆਂ ਸਰਕਾਰਾਂ ਹੁੰਦੀਆਂ ਉਹਨਾਂ ਨੂੰ ਵੀ ਫਾਇਦਾ ਹੁੰਦਾ ਕਿ ਜਿਹੜੇ ਵੱਡੇ ਵਪਾਰੀ ਆ ਉਹਨਾਂ ਦੇ ਕੋਲ ਸਾਰਾ ਜਿਹੜਾ ਤੰਤਰ ਆ ਜਾਵੇ ਹੁਣ ਦੇਖੋ ਪੰਜਾਬ ਦੇ ਵਿੱਚ ਕੀ ਆ ਆਪਾਂ ਅਕਸਰ ਕਹਿੰਨੇ ਆ ਨਾ ਪੰਜਾਬ ਦੇ ਲਈ ਤੇ ਬੈਚਿੰਗ ਹੁਣ ਹਰਿਆਣੇ ਦੇ ਲਈ ਵੀ ਕਿ ਇੱਥੇ ਦੇ ਲੋਕ ਬੜੇ ਅਣਖੀ ਹੁੰਦੇ ਆ ਪੰਜਾਬ ਦੇ ਲਈ ਆਪਾਂ ਅਕਸਰ ਕਹਿੰਨੇ ਆ ਬੜੀ ਜੀ ਮਾਰਸ਼ਲ ਕੌਮ ਆ ਬੜੇ ਅਣਖੀ ਲੋਕ ਆ ਤੇ ਪੰਜਾਬ ਦੇ ਵਿੱਚ ਕਿੱਤਾ ਕੀ ਆ ਪੰਜਾਬ ਦਾ ਖੇਤੀਬਾੜੀ ਹੁਣ ਖੇਤੀਬਾੜੀ ਦੇ ਵਿੱਚ ਅਣਖ ਤਾਂ ਤੁਹਾਡੇ ਚ ਵੈਸੇ ਹੀ ਆ ਜਾਂਦੀ ਆ ਜਿੰਨੇ ਵੀ ਓਵਰਸੀਸ ਬਸਦੇ ਸੱਜਣੇ ਆ ਜਿਹੜੇ ਉਹ ਉਹ ਇਸ ਗੱਲ ਨੂੰ ਬਹੁਤ ਈਜ਼ੀਲੀ ਸਮਝ ਸਕਦੇ ਆ ਅਸੀਂ ਜਦੋਂ ਪਿੰਡੋਂ ਪੰਜਾਬ ਤੋਂ ਬਾਹਰ ਆਉਂਦੇ ਆ ਜਦੋਂ ਅਸੀਂ ਆ ਕੇ ਕਿਸੇ ਦੂਸਰੇ ਦੇ ਕੰਮ ਤੇ ਲੱਗਦੇ ਆ ਸਾਨੂੰ ਬੜਾ ਆਰਡ ਲੱਗਦਾ ਖਾਸ ਕਰਕੇ ਉਹਨਾਂ ਨੂੰ ਜਿਹੜਾ ਨੇ ਪਿੰਡ ਖੇਤੀ ਕੀਤੀ ਹੁੰਦੀ ਆ ਉਹਨਾਂ ਨੂੰ ਬਹੁਤ ਆਰਡ ਜਿਆ ਲੱਗਦਾ ਜਦੋਂ ਕਿਸੇ ਦਾ ਆਰਡਰ ਦੇ ਸਹਿਣਾ ਪੈਂਦਾ ਜਦੋਂ ਆ ਕੇ ਮਾਲਕ ਕਹਿੰਦਾ ਨਾ ਕੋਈ ਕੰਪਨੀ ਦਾ ਫੋਰਮੈਨ ਕਹਿੰਦਾ ਜਾਂ ਈਵਨ ਜੇ ਕੋ ਰੈਸਟੋਰੈਂਟ ਤੇ ਕੰਮ ਕਰਦੇ ਕੋ ਆਪਣਾ ਹੀ ਸਾਡੇ ਚੋਂ ਬੰਦਾ ਜਿਹੜਾ ਕੋਈ ਸਟੋਰ ਦਾ ਮਾਲਕ ਹੁੰਦਾ ਉਹ ਆ ਕੇ ਕਹਿੰਦਾ ਉਹ ਤੈਨੂੰ ਕਿਹਾ ਸੀ ਕਿ ਬਰਾ ਕੰਮ ਕੀਤਾ ਨਹੀਂ ਤੇ ਮੈਂ ਤੈਨੂੰ ਦੱਸ ਕੇ ਗਿਆ ਸੀ ਕਿ ਕਰਮਾ ਤਾਂ ਕੀਤਾ ਨਹੀਂ ਕਿਉਂਕਿ ਉਹਦੇ ਹੰਟਰ ਅਸੀਂ ਕੰਮ ਕਰਦੇ ਹੁੰਨੇ ਆ ਅਸੀਂ ਕਦੀ ਇਦਾਂ ਦਾ ਨਿਜਾਮ ਦੇਖਿਆ ਨਹੀਂ ਹੁੰਦਾ ਪਹਿਲਾਂ ਤੇ ਸਾਨੂੰ ਬੜਾ ਆਊਰ ਲੱਗਦਾ ਕਿਉਂ ਕਿ ਅਸੀਂ ਪਿੰਡ 'ਚ ਜਦੋਂ ਖੇਤੀਬਾੜੀ ਕਰਦੇ ਆ ਤੇ ਅਸੀਂ ਆਪਣੀ ਮਰਜ਼ੀ ਦੇ ਮਾਲਕ ਆਪ ਹੁੰਨੇ ਆ ਦੋ ਖਤਿਆਂ ਵਾਲੇ ਦਾ ਵੀ ਬਰਾਬਰ ਦਾ ਹੀ ਰੋਬ ਆ ਜਿੰਨਾ 20 ਖਤਿਆਂ ਵਾਲੇ ਦਾ ਰੋਬ ਆ ਅਗਲਾ ਕਹਿੰਦਾ ਬਾਈ ਖੱਤੇ ਤੇਰੇ ਕੋਲ ਜ਼ਿਆਦੇ ਹੋਣਗੇ ਪਰ ਕੰਮ ਮੈਂ ਵੀ ਆਪਣਾ ਹੀ ਕਰਦਾ ਤੇ ਮੇਰੇ ਨਾਲ ਉੱਚਾ ਨਹੀਂ ਬੋਲਣਾ ਸੋ ਇਹ ਇਹ ਜਿਹੜੀ ਅੰਦਰੋਂ ਤੁਹਾਡੇ ਚ ਜਿਹੜੀ ਹੁੰਦੀ ਆ ਨਾ ਵੀ ਕਿਸੇ ਤੋਂ ਡਰਨਾ ਨਹੀਂ ਬੇਖੌਫ ਹੋਣਾ ਤੇ ਇਹ ਇਹ ਇਸੇ ਕਰਕੇ ਆਉਂਦਾ ਕਿ ਜਦੋਂ ਤੁਸੀਂ ਖੇਤੀਬਾੜੀ ਦਾ ਇਸੇ ਕਰਕੇ ਪੰਜਾਬ ਦੇ ਹਰਿਆਣੇ ਦੇ ਲੋਕ ਜਾਂ ਵੈਸਟਰਨ ਯੂਪੀ ਦੇ ਉਹ ਬਹੁਤ ਜ਼ਿਆਦਾ ਉਹਨਾਂ ਦੇ ਵਿੱਚ ਆਪਾਂ ਨੂੰ ਉਹ ਮਾਰਸ਼ਲ ਕੌਮ ਵੀ ਮੰਨੇ ਜਾਂਦੇ ਆ ਤੇ ਉਹ ਇੱਕ ਖੇਤੀਬਾੜੀ ਨੂੰ ਪਿਆਰ ਵੀ ਇੰਨਾ ਕਰਦੇ ਆ ਤੇ ਸਰਕਾਰਾਂ ਦੇ ਲਈ ਕਿ ਈਜ਼ੀ ਇਹ ਹੁੰਦਾ ਕਿ ਇੱਕ ਤਾਂ ਜਿੱਦਾਂ ਹੋਣਾ ਆ ਜਦੋਂ ਇਹਨਾਂ ਨੇ ਸੜਕਾਂ ਸੁਰਕਾਂ ਦੇ ਲਈ ਜ਼ਮੀਨ ਲੈਣੀ ਹੁੰਦੀ ਆ ਆ ਜਿਹੜਾ ਭਾਰਤ ਮਾਲਾ ਪ੍ਰੋਜੈਕਟ ਚੱਲ ਰਿਹਾ ਜੇ ਜੇਕਰ ਹੁਣ ਸੁਪੋਜ਼ ਕਰੋ ਕਿਸੇ ਵੱਡੇ ਵਪਾਰੀ ਦੇ ਕੋਲ ਸਾਰੀ ਜ਼ਮੀਨ ਹੈ ਤਾਂ ਉਹਨਾਂ ਨੂੰ ਘੋਗੀ ਮਾਰਨੀ ਬਹੁਤ ਸੌਖੀ ਹੈ ਇੱਕ ਜਣੇ ਨੇ ਮਾਰ ਕੇ ਸਾਰੀ ਉਹਨਾਂ ਨੂੰ ਦੇ ਦੇਣੀ ਹੈ ਤੇ ਵੈਸੇ ਵੀ ਜਦੋਂ ਜਿਹੜੀਆਂ ਫਿਰ ਇਦਾਂ ਦੀਆਂ ਕੌਮਾਂ ਹੁੰਦੀਆਂ ਉਹ ਫਿਰ ਜਿਹੜੀਆਂ ਸਰਕਾਰਾਂ ਨੂੰ ਹਰ ਇੱਕ ਗੱਲ ਤੇ ਅਕਾਊਂਟੇਬਲ ਵੀ ਕਰਦੀਆਂ ਉਹ ਫਿਰ ਅਗਲੇ ਚਾਹੇ ਹੁਣ ਜਿੱਦਾਂ ਆਪਾਂ ਦੇਖਿਆ ਨਾ ਪ੍ਰਧਾਨ ਮੰਤਰੀ ਮੋਦੀ ਦੇ ਖਿਲਾਫ ਪੂਰੀ ਭਾਰਤ ਦੇ ਵਿੱਚੋਂ ਕੋਈ ਨਹੀਂ ਬੋਲਿਆ ਤੇ ਉਹਨੇ ਕਿਸਾਨਾਂ ਦੇ ਖਿਲਾਫ ਜਿਹੜਾ ਬਿੱਲ ਲੈ ਕੇ ਆਂਦੇ ਤੇ ਖੇਤੀਬਾੜੀ ਆਧਾਰਿਤ ਸੂਬਾ ਪੰਜਾਬ ਤੇ ਹਰਿਆਣਾ ਦੋਨੇ ਤੇ ਵਾਪਸ ਲੈਣੇ ਪੈ ਗਏ ਜਿਹੜਾ ਮੋਦੀ ਇਸ ਗੱਲ ਦੇ ਲਈ ਮਸ਼ਹੂਰ ਆ ਕਿ ਉਹ ਕਦੀ ਵੀ ਚੁੱਕਿਆ ਕਦਮ ਕਦੇ ਵਾਪਸ ਨਹੀਂ ਲੈਂਦਾ ਉਸ ਕਦਮ ਨੂੰ ਵਾਪਸ ਕਰਵਾਤਾ ਸਾਡੇ ਲੋਕਾਂ ਨੇ ਸੋ ਇਸੇ ਕਰਕੇ ਉਹ ਵੀ ਚਾਹੁੰਦੇ ਨੇ ਕਿ ਭਾਈ ਜਿਹੜੇ ਵੱਡੇ 플레이ਰ ਆ ਉਹ ਆਉਣ ਤੇ ਇਹ ਜਿਹੜਾ ਇਹਨਾਂ ਨੂੰ ਅਸੀਂ ਬੇਲੇ ਕਰੀਏ ਜਦੋਂ ਸਾਡੇ ਮਾ ਤਹਿਤ ਹੋ ਕੇ ਕੰਮ ਕਰਨਗੇ ਤੇ ਫਿਰ ਉਹ ਜਿਹੜੀ ਆਕੜ ਆ ਉਹ ਜਿਹੜੀ ਅੜੀ ਆ ਉਹ ਵੀ ਆਪੇ ਭੱਜ ਜਾਣੀ ਆ ਤੇ ਬਾਕੀ ਜਿਹੜਾ ਹੋਰ ਉਹਦੇ ਨਾਲ ਜਿਹੜੇ ਬੈਨੀਫਿਟ ਹੋਣੇ ਜਿਹੜੇ ਪੈਸੇ ਕਮਾਉਣੇ ਉਹ ਤਾਂ ਕਮਾਉਣੇ ਹੀ ਆ ਤੇ ਇਹ ਸਾਰਿਆਂ ਨੂੰ ਨਜ਼ਰ ਆ ਰਿਹਾ ਕਿ ਕੱਲ ਨੂੰ ਜਿਹੜਾ ਇਹ ਬਾਗਾ ਸਰਹੱਦ ਵੀ ਖੁੱਲਣੀ ਹੈ ਸਾਰੀਆਂ ਖੁੱਲਣੀਆਂ ਗਾਹਾਂ ਤੁਹਾਡੇ ਟਰੱਕ ਜਿਹੜਾ ਟ੍ਰੇਨਾਂ ਗਾਂ ਤੱਕ ਇਧਰ ਮਿਡਲ ਈਸਟ ਯੂਰਪੀਅਨ ਕੰਟਰੀਆਂ ਤੱਕ ਜਿਹੜਾ ਇਹ ਟ੍ਰੇਡ ਹੋਣਾ ਤੇ ਇਸੇ ਕਰਕੇ ਜਿਹੜਾ ਇਹ बार-बार ਇਸ ਤਰੀਕੇ ਦੀਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਾਲਾਂਕਿ ਬੜੀ ਇਨੀਸ਼ੀਅਲੀ ਸਟੇਜ ਤੇ ਗੱਲ ਹੈ ਜਦ ਮੈਂ ਰਿਪੋਰਟ ਵੀ ਤੁਹਾਡੇ ਨਾਲ ਸਾਂਝੀ ਕੀਤੀ ਆ ਕਿ ਜਿਹੜਾ ਨਵਾਂ ਖਰੜਾ ਕਿਹਾ ਜਾ ਰਿਹਾ ਇਹਦੇ ਵਿੱਚ ਸਰਕਾਰ ਦਾ ਹੀ ਦਾਵਾ ਕਿ ਹਜੇ ਤਾਂ ਉਹਨਾਂ ਨੇ ਸੁਝਾਅ ਮੰਗੇ ਨੇ ਉਹ ਉਸ ਤੋਂ ਬਾਅਦ ਕੀ ਉਹਨਾਂ ਨੇ ਇਹ ਲਾਗੂ ਕਰਨੇ ਜਾਂ ਨਹੀਂ ਕਰਨੇ ਇਹ ਬਾਅਦ ਦੀ ਗੱਲ ਆ ਸੋ ਖੈ ਲਗਾਤਾਰ ਬਹੁਤ سارے ਮਸਲੇ ਤੇ ਤੁਹਾਡੇ ਨਾਲ ਜੁੜਦੇ ਰਹਿਵਾਂਗੇ ਗੱਲ ਕਰਦੇ ਰਹਿਵਾਂਗੇ ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ ਸਤਿ ਸ਼੍ਰੀ ਅਕਾਲ